ਯਾਰ, ਤੁਸੀਂ ਪਿੱਛੇ ਹੋ ਜਾਓ।
ਤਿਆਰੀ ਜਿਹੜੀ ਹੈ ਹੋ ਚੁੱਕੀ ਹੈ। ਇੱਥੋਂ ਹੁਣ ਇਹ ਰੈਲੀ ਬਾਜ਼ਾਰਾਂ ਦੇ ਵਿੱਚ ਨਿਕਲੇਗੀ। ਉੱਥੇ ਹੀ ਜਿਹੜੇ ਤਿਰੰਗੇ ਆ ਉਹ ਲਗਾਉਣ ਦੀ, ਹਰ ਘਰ ਦੇ ਉੱਤੇ ਤਿਰੰਗਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਰ੍ਹਾਂ ਤਰ੍ਹਾਂ ਦੀ ਰੈਲੀ ਕੀਤੀ ਜਾ ਰਹੀ ਹੈ। ਵੱਡਾ ਇਕੱਠ ਇਸ ਵਕਤ ਪਹੁੰਚੇ ਹੋਏ ਇੱਥੇ ਮਹਿਲਾਵਾਂ, ਯੂਥ ਤੇ ਹਰ ਭਾਜਪਾ ਦਾ ਵਰਕਰ।
भारत माता की जय! भारत माता की
ਲਾਈਵ ਤਸਵੀਰਾਂ ਇਸ ਵਕਤ ਤੁਸੀਂ ਦੇਖ ਰਹੇ ਹੋ ਆਰਟੀਵੀ ਪੰਜਾਬ ਦੇ ਉੱਤੇ, ਜਿੱਥੇ ਕਿ ਤਿਰੰਗਾ ਰੈਲੀ ਹੁਣੇ ਸ਼ੁਰੂ ਹੋਣ ਜਾ ਰਹੀ ਹੈ, ਉਸ ਦੇ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ। ਗੁਰਬਖਸ਼ ਕਲੋਨੀ ਦੇ ਵਿੱਚ ਇਹ ਤਿਰੰਗਾ ਰੈਲੀ ਜਿਹੜੀ ਹੈ ਉਹ ਚੱਲੇਗੀ। ਸੋ ਇਸ ਦੀ ਅਗਵਾਈ ਅੱਜ ਜ਼ਿਲ੍ਹਾ ਪ੍ਰਧਾਨ ਸੱਜੀਵ ਸ਼ਰਮਾ ਬਿੱਟੂ ਵੱਲੋਂ ਕੀਤੀ ਗਈ ਹੈ। ਜਿਸ ਤਰ੍ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਿਹਾ ਗਿਆ ਕਿ ਹਰ ਘਰ ਤਿਰੰਗਾ ਮੁਹਿੰਮ ਜਿਹੜੀ ਹੈ ਉਹ ਚਲਾਈ ਜਾਏਗੀ 15 ਅਗਸਤ ਵਾਲੇ ਦਿਨ, ਔਰ ਉਸ ਤੋਂ ਪਹਿਲਾਂ ਵੀ ਹਰ ਘਰ ਦੇ ਉੱਤੇ, ਛੱਤ ਦੇ ਉੱਤੇ ਤਿਰੰਗਾ ਲਗਾਉਣ ਦੀ ਮੁਹਿੰਮ ਹੈ। ਦੇਖੋ, ਫੁੱਲਾਂ ਦੀ ਵਰਖਾ ਕੀਤੀ ਗਈ ਹੈ। ਸੋ ਕਹਿ ਲਈਏ ਕਿ ਤਿਰੰਗੇ ਦਾ ਸਨਮਾਨ ਹਮੇਸ਼ਾ ਇਸ ਤਰ੍ਹਾਂ ਹੀ ਹੋਇਆ, ਸੋ ਅੱਜ ਵੀ ਉਹੀ ਸਨਮਾਨ ਦੇਖਣ ਨੂੰ ਮਿਲਿਆ। ਸੋ ਇਹ ਰੈਲੀ ਸ਼ੁਰੂ ਹੋ ਰਹੀ ਹੈ, ਇਹ ਰੈਲੀ ਅੱਗੇ
ਹੌਲੀ ਹੌਲੀ ਲਾਈਨ ਬਣਾ ਲਓ, ਪੂਰੀ ਪੂਰੀ ਲਾਈਨ ਬਣਾ ਲਓ, ਪੂਰੀ ਖੁੱਲੀ ਖੁੱਲੀ। ਹੌਲੀ ਚਲੋ, ਹੌਲੀ ਚਲੋ, ਹੌਲੀ। भारत माता की जय! भारत माता की जय!
ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! भारत माता की!
भारत माता की! भारत माता की!
भारत माता की! ਵੰਦੇ!
ਅੱਜ ਜਿਹੜੀ ਸਾਡੀ ਦੇਸ਼ ਦੀ ਆਜ਼ਾਦੀ ਦੇ ਲਈ ਜਿਹੜਾ ਸੰਘਰਸ਼ ਹੋਇਆ, ਜਿੱਥੇ ਅਸੀਂ ਇਸ ਸੰਘਰਸ਼ ਨੂੰ ਯਾਦ ਕਰਦੇ ਹਾਂ, ਉੱਥੇ ਹੀ ਅਸੀਂ ਆਪਣੇ ਜਿੱਥੇ ਸਾਨੂੰ ਅਧਿਕਾਰ ਮਿਲੇ, ਸਾਡੇ ਦੇਸ਼ ਦੇ ਸਾਡੇ ਕਰਤੱਵ ਜਿਹੜੇ ਸੀਗੇ, ਉਹਨਾਂ ਦੇ ਪ੍ਰਤੀ ਵੀ ਸਾਨੂੰ ਜਿਹੜਾ ਹੈਗਾ ਜਾਗਰੂਕ ਹੋਣਾ ਚਾਹੀਦਾ ਹੈ। ਉਸ ਦਾ ਸੁਨੇਹਾ ਅਸੀਂ ਲੈ ਕੇ ਚੱਲੇ।
ਇੱਕ ਜਿਹੜੀ ਕਿ ਘਰ ਘਰ ਜਿਹੜੇ ਹੈਗੇ ਝੰਡੇ ਲਗਾਉਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਉਹ ਕੀ ਹੈ?
ਇਹ ਹਰ ਘਰ ਤਿਰੰਗਾ ਜਿਹੜਾ ਹੈਗਾ, ਇਹ ਮੁਹਿੰਮ ਜਿਹੜੀ ਹੈਗੀ ਸਾਡੇ ਪ੍ਰਧਾਨ ਮੰਤਰੀ ਜੀ ਵੱਲੋਂ ਸ਼ੁਰੂ ਕੀਤੀ ਗਈ ਹੈ। ਭਾਰਤੀ ਜਨਤਾ ਪਾਰਟੀ ਨੇ ਹਰੇਕ ਘਰ ਤੱਕ ਝੰਡੇ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਅਸੀਂ ਦੇ ਕੇ ਵੀ ਆਏ ਹਾਂ ਤੇ ਬਾਜ਼ਾਰਾਂ ਦੇ ਵਿੱਚ ਵੀ ਲੋਕ ਆਪਣੀ ਮਰਜ਼ੀ ਨਾਲ ਲਗਾ ਰਹੇ ਹਨ। ਹਰ ਘਰ ਤਿਰੰਗੇ ਦਾ ਮਤਲਬ ਹੈ ਕਿ ਅੱਜ ਸਭ ਨੂੰ ਆਪਣਾ ਪ੍ਰਣ ਜਿਹੜਾ ਹੈਗਾ ਦੇਸ਼ ਦੀ ਆਜ਼ਾਦੀ ਦੀ ਰੱਖਿਆ ਕਰਨ ਵਾਸਤੇ ਤੇ ਨਾਲ ਜਿਹੜੇ ਸਾਡੀ ਦੇਸ਼ ਦੇ ਆਜ਼ਾਦੀ ਤੋਂ ਬਾਅਦ ਸਾਡੀ ਜ਼ਿੰਮੇਵਾਰੀਆਂ ਬਣੀਆਂ ਹਨ, ਉਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਵਾਸਤੇ।
ਉਹ ਮੈਂ ਪਤਾ ਨਹੀਂ ਕਿਹਦਾ ਲੈ ਲਿਆ ਯਾਰ, ਮੈਨੂੰ ਯਾਦ ਨਹੀਂ ਆ ਰਿਹਾ। ਉਹਦਾ ਲਿੱਤਾ ਸੱਚ।
भारत माता की जय! भारत माता की जय! वंदे मातरम! वंदे मातरम! वंदे मातरम! वंदे मातरम! वंदे मातरम!
भारत माता की! भारत माता की! भारत माता की! वंदे
मातरम! वंदे मातरम!
भारत माता की जय! भारत माता की जय! वंदे मातरम! वंदे मातरम! भारत माता की जय! वंदे मातरम! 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 भारत माता की जय! भारत माता की जय! वंदे मातरम! वंदे मातरम! वंदे मातरम! वंदे मातरम! भारत माता की जय! भारत माता की जय! वंदे मातरम! वंदे मातरम! वंदे मातरम! भारत माता की जय! भारत माता की जय!
ਤੁਸੀਂ ਦੇਖ ਸਕਦੇ ਹੋ।
भारत माता की जय! भारत माता की वंदे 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 मातरम! वंदे मातरम! वंदे मातरम! वंदे मातरम! वंदे मातरम! वंदे मातरम! भारत माता की! भारत माता की!
ਬਹੁਤ ਸ਼ਾਰਟ ਨੋਟਿਸ ਦੇ ਉੱਪਰ ਇਹ ਤਿਰੰਗਾ ਯਾਤਰਾ ਦਾ ਪ੍ਰੋਗਰਾਮ ਜੋ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਦਿੱਤਾ ਹੈ, ਹਰ ਘਰ ਤਿਰੰਗਾ, ਉਸ ਮੁਹਿੰਮ ਦੇ ਤਹਿਤ ਪੂਰੇ ਇਲਾਕੇ ਨੇ ਬਹੁਤ ਵੱਡਾ ਸਾਥ ਦਿੱਤਾ। ਮੈਂ ਸਾਰੇ ਇਲਾਕਾ ਨਿਵਾਸੀਆਂ ਦਾ, ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਉੱਥੇ ਹੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਸਮੂਹ ਵਰਕਰ ਸਹਿਬਾਨ, ਜਿਨ੍ਹਾਂ ਨੇ ਅੱਜ ਇਸ ਯਾਤਰਾ ਦਾ ਹਿੱਸਾ ਬਣੇ, ਜਿਹੜਾ ਸੁਨੇਹਾ ਦੇਸ਼ ਦੀ ਆਜ਼ਾਦੀ ਦੇ ਸੰਘਰਸ਼ ਨੂੰ ਲੈ ਕੇ ਜਿੱਥੇ ਅਸੀਂ ਆਪਣੇ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਆ, ਯਾਦ ਕਰਦੇ ਆ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਾਸਤੇ ਲੰਬਾ ਸੰਘਰਸ਼ ਕਰਕੇ ਇਸ ਗੁਲਾਮੀ ਦੇ ਵਿੱਚੋਂ ਸਾਨੂੰ ਕੱਢ ਕੇ ਸਾਨੂੰ ਸਾਡੇ ਅਧਿਕਾਰ ਦਿਲਾਏ, ਆਜ਼ਾਦ ਜਿਹੜੀ ਸਾਡੀ ਹਵਾ ਦੇ ਵਿੱਚ ਸਾਨੂੰ ਸਾਹ ਮਿਲਿਆ। ਪਿਛਲੇ ਸਮੇਂ ਦੇ ਵਿੱਚ ਜੋ ਦੇਸ਼ ਨੇ ਤਰੱਕੀ ਦੀ ਰਫ਼ਤਾਰ ਪਕੜੀ ਹੈ, ਉਸ ਦੇ ਵਾਸਤੇ ਮੈਂ ਜਿੱਥੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦੀ ਹਾਂ, ਉੱਥੇ ਸਾਡੇ ਦੇਸ਼ ਦੇ ਸਮੂਹ ਨਾਗਰਿਕ ਜਿਹੜੇ ਇਸ ਆਜ਼ਾਦੀ ਦਾ ਜਿਹੜਾ ਸੁੱਖ ਮਾਣ ਰਹੇ ਆ ਤੇ ਜ਼ਿੰਮੇਵਾਰੀ ਨੂੰ ਨਿਭਾ ਰਹੇ ਆ, ਉਹਦੇ ਵਿੱਚ ਅੱਜ ਅਸੀਂ ਸਾਰੇ ਉਹਦੇ ਦੇਸ਼ ਦੇ ਜਿਹੜੇ ਸਾਡੇ ਆਜ਼ਾਦੀ ਦੇ ਅਧਿਕਾਰਾਂ ਦੇ ਪ੍ਰਤੀ ਅੱਜ ਹਰੇਕ ਨਾਗਰਿਕ ਨੂੰ ਜਿੱਥੇ ਪਤਾ ਹੈ, ਉੱਥੇ ਹੀ ਜਿਹੜੇ ਸਾਡੇ ਫਰਜ਼ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜੇ ਸਾਡੇ ਕਰਤੱਵ ਸਾਨੂੰ ਸੰਵਿਧਾਨ ਦੇ ਵਿੱਚ ਮਿਲੇ, ਉਹਨਾਂ ਦੇ ਪ੍ਰਤੀ ਵੀ ਸਾਨੂੰ ਸਜਗ ਹੋਣਾ ਪਏਗਾ। ਅੱਜ ਸਾਨੂੰ ਆਪਣੇ ਵਾਤਾਵਰਣ ਦੀ ਰੱਖਿਆ ਦੇ ਲਈ, ਸਫਾਈ ਦੇ ਲਈ ਜਿਹੜੇ ਸਾਡੇ ਕਾਨੂੰਨ ਬਣਾਏ ਹਨ, ਉਹਨਾਂ ਨੂੰ ਜ਼ਿੰਮੇਵਾਰੀ ਦੇ ਨਾਲ ਨਿਭਾਉਣ ਦੇ ਵਾਸਤੇ ਵੀ ਜਿਹੜਾ ਸਾਨੂੰ ਪ੍ਰਣ ਲੈਣਾ ਚਾਹੀਦਾ ਹੈ। ਅੱਜ ਹਰ ਘਰ ਤਿਰੰਗਾ ਜਿੱਥੇ ਸਾਨੂੰ ਦੇਸ਼ ਦੀ ਆਜ਼ਾਦੀ ਤੇ ਸੰਘਰਸ਼ ਦੀ ਯਾਦ ਕਰਾਉਂਦਾ ਹੈ, ਉੱਥੇ ਸਾਨੂੰ ਇਸ ਦੇਸ਼ ਦੀ ਆਜ਼ਾਦੀ ਦੇ ਨਾਲ ਨਾਲ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਉਸ ਦਾ ਵੀ ਅਹਿਸਾਸ ਕਰਾਏਗਾ। ਮੈਂ ਸਾਰਿਆਂ ਦਾ ਅੱਜ ਉਰੇ ਪਹੁੰਚਣ ਤੇ, ਇਸ ਜਿਹੜਾ ਤਿਰੰਗਾ ਯਾਤਰਾ ਦਾ ਹਿੱਸਾ ਬਣਨ ਤੇ ਧੰਨਵਾਦ ਕਰਦਾ ਹਾਂ। ਜੈ ਹਿੰਦ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਵੰਦੇ, ਬੋਲੇ ਸੋ ਨਿਹਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੈ ਹਿੰਦ, ਜੈ ਭਾਰਤ। ਅੱਜ ਸਾਡੇ ਵਿੱਚ ਮੌਜੂਦ ਹਨ ਬਿਸ਼ਨ ਨਗਰ ਦੇ ਬਲਾਕ ਪ੍ਰਧਾਨ ਮਿਸਟਰ ਗੌਰਵ ਸ਼ਰਮਾ ਜੀ। ਹੁਣ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹ ਤੁਹਾਨੂੰ ਦੱਸਣਗੇ ਇਸ ਮੁਹਿੰਮ ਬਾਰੇ।
ਇੱਧਰ ਇੱਧਰ ਨੂੰ ਹੋ ਜਾਓ ਜੀ, ਇੱਧਰ ਇੱਧਰ ਨੂੰ ਹੋ ਜਾਓ।
ਭਾਰਤ ਮਾਤਾ ਕੀ ਜੈ। ਅੱਜ ਜਿਵੇਂ ਕਿ ਗੁਰੂ ਨਾਨਕ ਨਗਰ ਮੰਡਲ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਸੰਜੀਵ ਸ਼ਰਮਾ ਬਿੱਟੂ ਜੀ ਦੀ ਅਗਵਾਈ ਦੇ ਵਿੱਚ ਇਹ ਤਿਰੰਗਾ ਯਾਤਰਾ ਕੱਢੀ ਗਈ ਹੈ, ਜਿਹੜੀ ਕਿ ਮੁਹਿੰਮ ਹਰ ਸਾਲ ਚਲਾਈ ਜਾਂਦੀ ਹੈ ਬੀਜੇਪੀ ਵੱਲੋਂ। ਇਸ ਵਾਰ ਵੀ ਨਰਿੰਦਰ ਮੋਦੀ ਜੀ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ, ਹਰ ਘਰ ਤਿਰੰਗਾ, ਜਿਹੜੀ ਕਿ ਅਸੀਂ ਅੱਜ ਗੁਰਬਖਸ਼ ਕਲੋਨੀ ਦੇ ਮੇਨ ਬਾਜ਼ਾਰ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਸੰਜੀਵ ਸ਼ਰਮਾ ਬਿੱਟੂ ਜੀ ਦੀ ਅਗਵਾਈ ਦੇ ਵਿੱਚ ਬਹੁਤ ਹੀ ਬੜੇ ਇਕੱਠ ਦੇ ਨਾਲ ਕੱਢੀ ਆ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦੇ ਦਿਹਾੜੇ ਦੀ ਵਧਾਈ ਦਿੰਦਾ ਤੇ ਹਮੇਸ਼ਾ ਸਾਰਿਆਂ ਨੂੰ ਇਕਜੁੱਟ ਰਹਿਣ ਦਾ ਸੁਨੇਹਾ ਦਿੰਦਾ ਕਿ ਸਾਰੇ ਦੇਸ਼ ਦੇ ਵਿੱਚ ਇਕਜੁੱਟ, ਸਾਰੇ ਧਰਮ ਇਕਜੁੱਟ ਹੋ ਕੇ ਰਹਿਣ। ਭਾਰਤ ਮਾਤਾ ਕੀ
ਜੈ। ਵੰਦੇ।
ਜੈ ਹਿੰਦ, ਜੈ ਭਾਰਤ।
ਜਿਸ ਤਰ੍ਹਾਂ ਕੀ ਮੁਹਿੰਮ ਚਲਾਈ ਜਾ ਰਹੀ ਹੈ, ਹਰ ਘਰ ਝੰਡਾ, ਘਰ ਘਰ ਝੰਡਾ, ਤੁਸੀਂ ਇਸ ਮੁਹਿੰਮ ਬਾਰੇ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਜਨਤਾ ਦੇ ਨਾਲ ਸੰਦੇਸ਼ ਦੇ ਵਾਸਤੇ ਇੱਕੋ ਹੀ ਗੱਲ ਦੀ ਬੇਨਤੀ ਕਰਦਾ ਕਿ ਅਸੀਂ ਆਪਣੇ ਜਿਹੜੇ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦੀ ਦੇ ਵਾਸਤੇ ਸੰਘਰਸ਼ ਦੇ ਵਿੱਚ ਜਾਨਾਂ ਦਿੱਤੀਆਂ, ਉੱਥੇ ਅਸੀਂ ਯਾਦ ਕਰਦੇ ਹਾਂ। ਨਾਲ ਹੀ ਜਿੱਥੇ ਸਾਨੂੰ ਅਧਿਕਾਰਾਂ ਦੇ ਪ੍ਰਤੀ ਹਰੇਕ ਦੇਸ਼ ਦੇ ਨਾਗਰਿਕ ਨੂੰ ਪਤਾ ਹੈ, ਜਿਹੜੀ ਦੇਸ਼ ਦੇ ਇਸ ਆਜ਼ਾਦੀ ਦੀ ਰੱਖਿਆ ਤੇ ਇਸ ਆਜ਼ਾਦੀ ਦੇ ਨਾਲ ਜਿਹੜੇ ਸਾਡੇ ਕਰਤੱਵ ਹਨ, ਉਹਨਾਂ ਨੂੰ ਵੀ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈਏ। ਇਹ ਆਜ਼ਾਦੀ ਦਾ ਤਾਂ ਹੀ ਅਸੀਂ ਭਵਿੱਖ ਦੇ ਵਿੱਚ ਆਨੰਦ, ਸਾਡੀਆਂ ਜਿਹੜੀਆਂ ਆਉਣ ਵਾਲੀ ਨਸਲਾਂ ਤਾਂ ਸੁਖੀ ਰਹਿਣਗੇ, ਜੇ ਇਸ ਆਜ਼ਾਦੀ ਦੇ ਵਿੱਚ ਜਿਹੜੀ ਸਾਨੂੰ ਜ਼ਿੰਮੇਵਾਰੀਆਂ ਮਿਲੀਆਂ ਹਨ, ਉਹ ਵੀ ਨਿਭਾਈਏ। ਧੰਨਵਾਦ। ਭਾਰਤ ਮਾਤਾ ਕੀ।